ਚਾਇਨਾ ਡੋਰ ਪਤੰਗ ਉਡਾਉਣ ਵਾਲਾ ਇੱਕ ਧਾਗਾ ਹੈ, ਜਿਹੜਾ ਸਿੰਥੈਟਿਕ ਧਾਗਾ ਕਿਹਾ ਜਾਂਦਾ ਹੈ ਔਰ ਇਹ ਪਲਾਸਟਿਕ ਜਾਂ ਹੋਰ ਕੱਚੇ ਪਦਾਰਥਾਂ ਦੇ ਸੁਮੇਲ ਤੋਂ ਬਣਿਆ ਹੁੰਦਾ ਹੈ। ਚਾਇਨਾ ਡੋਰ ਦੇ ਇਸ ਧਾਗੇ ਨੂੰ ਹੋਰ ਮਜ਼ਬੂਤੀ ਦੇਣ ਦੇ ਲਈ ਕੱਚ ਦੇ ਬਰੀਕ ਟੁਕੜਿਆਂ ਨੂੰ ਪੀਸ ਕੇ ਉਹਦਾ ਲੇਪ ਕੀਤਾ ਜਾਂਦਾ ਹੈ। ਅਗਲਾ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਚਾਇਨਾ ਡੋਰ ਬਣਦੀ ਕਿੱਥੇ ਹੈ? ਇਹਦੇ ਨਾਂ ਤੋਂ ਸਾਰਿਆਂ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਚੀਨ ਦੇ ਵਿੱਚ ਬਣਦੀ ਹੈ, ਪਰੰਤੂ ਚੀਨ ਦੇ ਵਿੱਚ ਤਾਂ ਪਤਾ ਨਹੀਂ ਇਹ ਬਣਦੀ ਹੈ ਜਾਂ ਨਹੀਂ ਬਣਦੀ, ਪਰ ਭਾਰਤ ਦੇ ਤੋਂ ਵੱਧ ਜਿਹੜੀ ਇਹ ਬਣਦੀ ਹੈ, ਉੱਤਰ ਪ੍ਰਦੇਸ਼ ਦੇ ਬਰੇਲੀ ਦੇ ਵਿੱਚ ਬਣਦੀ ਹੈ ਔਰ ਮੱਧ ਪ੍ਰਦੇਸ਼ ਦੇ ਵੀ ਕਈ ਥਾਵਾਂ ਤੇ, ਕਈ ਖੇਤਰਾਂ ਦੇ ਵਿੱਚ ਚਾਇਨਾ ਡੋਰ ਬਣਦੀ ਹੈ। ਬਰੇਲੀ ਦੇ ਵਿੱਚ ਜਿਹੜੀ ਚਾਇਨਾ ਡੋਰ ਬਣਦੀ ਹੈ, ਉਸ ਨੂੰ ਸਭ ਤੋਂ ਮਜ਼ਬੂਤ, ਸਖਤ ਤੇ ਵਧੀਆ ਮੰਨਿਆ ਜਾਂਦਾ ਹੈ। ਚਾਇਨਾ ਡੋਰ ਦੇ ਨਾਲ ਵਾਪਰਦੇ ਹਾਦਸਿਆਂ ਨੂੰ ਲੈ ਕੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ 2016 ਦੇ ਵਿੱਚ ਇਹਦੀ ਵਰਤੋਂ ਤੇ ਪਾਬੰਦੀ ਲਗਾਈ ਗਈ ਸੀ, ਜਿਹਦੇ ਵਿੱਚ 5 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ। ਪਰੰਤੂ ਇਹਨਾਂ ਪਾਬੰਦੀਆਂ ਦੇ ਬਾਵਜੂਦ ਪੂਰੇ ਦੇਸ਼ ਦੇ ਵਿੱਚ ਜਾਂ ਕਹਿ ਲਓ ਸਾਡੇ ਰਾਜ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਚਾਇਨਾ ਡੋਰ ਦੀ ਜਿਹੜੀ ਵਿਕਰੀ ਹੈ, ਉਹ ਲਗਾਤਾਰ ਹੋ ਰਹੀ ਹੈ, ਜੋ ਇੱਕ ਸਭ ਤੋਂ ਵੱਧ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ।